ਕਾਫੀ ਮਾੜਾ ਹਾਲ ਸੀ ਕਾਫੀ ਦੇਰ ਤੋਂ, ਕਿਉਂਕਿ ਕੁਝ ਸੜਕ ਦੇ ਲੈਵਲ ਦਾ ਇਹ ਕੁਝ ਮਿੱਟੀ ਪਾਈ ਹੋਈ ਸੀ, ਕਿਤੇ ਉੱਚਾ ਕਿਤੇ ਨੀਵਾਂ, ਕਾਫੀ ਦੇਰ ਦੀ ਸਮੱਸਿਆ ਚੱਲ ਰਹੀ ਸੀ। ਪੈ ਗਿਆ, ਪਹਿਲਾਂ ਸੀਵਰੇਜ ਦੇ ਪਾਣੀ ਕਰਕੇ ਕਾਫੀ ਖਰਾਬ ਹਾਲਤ ਸਨ। ਸੋ ਅਸੀਂ ਚਾਹੁੰਦੇ ਸੀ ਕਿ ਪਹਿਲਾਂ ਮੇਨ ਐਂਟਰੀ ਆ ਜਿਹੜੀਆਂ ਉਹ ਉਹਨਾਂ ਨੂੰ ਠੀਕ ਕਰ ਲਈਏ। ਉਹਨਾਂ ਦੇ ਨਾਲ ਨਾਲ ਹੁਣ ਗਲੀਆਂ ਦਾ ਵੀ ਅਸੀਂ ਕੰਮ ਸ਼ੁਰੂ ਕੀਤਾ, ਜਿਹੜੀਆਂ ਪਹਿਲ ਦੇ ਆਧਾਰ ਤੇ ਜਿਹੜੀਆਂ ਜ਼ਿਆਦਾ ਖਰਾਬ ਹੈ, ਜਿੱਥੇ ਵਾਕਈ ਜ਼ਿਆਦਾ ਲੋੜ ਹੈ। 49.5 ਲੱਖ ਰੁਪਏ ਦੀ ਲਾਗਤ ਨਾਲ ਜਿਹੜੀ ਇਹ ਸਾਰੀ ਗਲੀ ਬਣਨੀ ਹੈ ਔਰ ਇੰਟਰਲੌਕ ਟਾਈਲਸ ਇਹ ਤੇ ਇਹਦੀਆਂ ਜਿਹੜੀਆਂ ਬ੍ਰਾਂਚਸ ਹੈ ਉੱਥੇ ਵੀ ਲੱਗਣੀਆਂ ਨੇ। ਔਰ ਪਹਿਲਾਂ ਵੀ ਦੋ ਸੜਕਾਂ ਦੀ ਸ਼ੁਰੂਆਤ ਕਰਕੇ ਹਟੇ ਹਾਂ, ਕਿਉਂਕਿ ਮਾਨਸਾ ਦੀਆਂ ਮੇਨ ਐਂਟਰੀਆਂ ਪਾਣੀ ਦੇ ਨਿਕਾਸ ਨਾ ਹੋਣ ਦੀ ਵਜ੍ਹਾ ਕਰਕੇ ਹੋਰ
ਪਰ ਜਦੋਂ ਚੰਗਾ ਕੰਮ ਹੁੰਦਾ ਤਾਂ ਬੇਨਤੀ ਆ ਵੀ ਉਹ ਚੰਗੇ ਕੰਮ ਦੀ ਵੀ ਸਹਾਇਤਾ ਕਰਨ।
ਮੈਂ ਜ਼ਰੂਰ ਕਹੂੰਗਾ ਕਿ ਆਪਾਂ ਆਪਣੇ ਵਾਲੀ ਸਾਈਡ ਉੱਚਾ ਕਰ ਲੈਂਦੇ ਹਾਂ ਤੇ ਜਿਹੜਾ ਆਪਣਾ ਪਾਣੀ ਹੈ ਉਹ ਸੜਕ ਦੇ ਵਿਚਾਲੇ ਖੜਨ ਲੱਗ ਜਾਂਦਾ, ਫਿਰ ਸੜਕ ਬਹੁਤ ਜਲਦੀ ਟੁੱਟ ਜਾਂਦੀ ਹੈ। ਉਹਦਾ ਆਪਾਂ ਜ਼ਰੂਰ ਧਿਆਨ ਰੱਖਣਾ ਕਿ ਜਿਹੜਾ ਪਾਣੀ ਹੈ ਉਹ ਆਪਣਾ ਹੀ ਹੈ।
ਲਿਆਂਦਾ। ਉੱਥੇ ਅਸੀਂ ਸ਼ਹਿਰ ਵਾਸੀਆਂ ਨੂੰ ਵੀ ਇਹੀ ਬੇਨਤੀ ਕਰਾਂਗੇ ਵੀ ਜਿੱਥੇ ਪੰਜਾਬ ਸਰਕਾਰ, ਐਮਐਲਏ ਸਾਹਿਬ ਵਧੀਆ ਕੰਮ ਕਰ ਰਹੇ ਨੇ ਤਾਂ ਕਿਰਪਾ ਕਰਕੇ ਇਹਨਾਂ ਕੰਮਾਂ ਦੀ ਸਹਾਇਤਾ ਕੀਤੀ ਜਾਵੇ।
ਉਹਦੀ ਜਿਹੜੀ ਲਾਈਫ ਹੈ ਉਹ ਲੰਬੀ ਹੋਵੇ ਤਾਂ ਜੋ ਆਪਾਂ ਨੂੰ ਆਉਣ ਵਾਲੇ ਸਮੇਂ 'ਚ ਕੋਈ ਅਸੁਵਿਧਾ ਨਾ ਹੋਵੇ।
ਕਿਉਂਕਿ ਵਿਰੋਧ ਕਰਨਾ ਹਰ ਇੱਕ ਦਾ ਹੱਕ ਹੈ। ਸਾਡੇ ਬਹੁਤ ਭਰਾ ਨੇ ਜਿਹੜੇ ਹਮੇਸ਼ਾ ਸਮੇਂ-ਸਮੇਂ ਦੇ ਉੱਤੇ ਵਿਰੋਧੀ ਗਤੀਵਿਧੀਆਂ ਕਰਦੇ ਨੇ, ਉਹ ਹੱਕ ਹੈ ਉਹਨਾਂ ਦਾ ਕਰਨ।
ਜਿਹੜੀ ਫੌਜੀ ਸਟਰੀਟ ਹੈ ਜੀ, ਕਾਫੀ ਦੇਰ ਤੋਂ ਇੱਥੋਂ ਦੇ ਜਿਹੜੇ ਨਿਵਾਸੀ ਸੀ, ਪਹਿਲਾਂ ਵੀ ਇੱਕ ਦੋ ਵਾਰ ਇਹ ਕਾਫੀ ਮਾੜਾ ਹਾਲ ਸੀ ਕਾਫੀ ਦੇਰ ਤੋਂ, ਕਿਉਂਕਿ ਕੁਝ ਸੜਕ ਦੇ ਲੈਵਲ ਦਾ ਇਹ ਕੁਝ ਮਿੱਟੀ ਪਾਈ ਹੋਈ ਸੀ, ਕਿਤੇ ਉੱਚਾ ਕਿਤੇ ਨੀਵਾਂ, ਕਾਫੀ ਦੇਰ ਦੀ ਸਮੱਸਿਆ ਚੱਲ ਰਹੀ ਸੀ। ਔਰ ਕਾਫੀ ਦੇਰ ਤੋਂ ਅਸੀਂ ਵੀ ਲੱਗੇ ਹਾਂ ਜਦੋਂ ਦੀ ਸਰਕਾਰ ਬਣੀ ਹੈ ਕਿ ਜਿਹੜੀਆਂ ਲੋਕਾਂ ਦੀਆਂ ਸਮੱਸਿਆਵਾਂ ਨੂੰ ਪਹਿਲ ਦੇ ਆਧਾਰ ਤੇ ਹੱਲ ਕੀਤਾ ਜਾਵੇ। ਉਹਦੇ ਤਹਿਤ ਅੱਜ ਪਹਿਲਾਂ ਵੀ ਦੋ ਸੜਕਾਂ ਦੀ ਸ਼ੁਰੂਆਤ ਕਰਕੇ ਹਟੇ ਹਾਂ, ਕਿਉਂਕਿ ਮਾਨਸਾ ਦੀਆਂ ਮੇਨ ਐਂਟਰੀਆਂ ਪਾਣੀ ਦੇ ਨਿਕਾਸ ਨਾ ਹੋਣ ਦੀ ਵਜ੍ਹਾ ਕਰਕੇ ਹੋਰ ਮਤਲਬ ਜਿਹੜਾ ਮੀਂਹ ਜ਼ਿਆਦਾ ਪੈ ਗਿਆ, ਪਹਿਲਾਂ ਸੀਵਰੇਜ ਦੇ ਪਾਣੀ ਕਰਕੇ ਕਾਫੀ ਖਰਾਬ ਹਾਲਤ ਸਨ। ਸੋ ਅਸੀਂ ਚਾਹੁੰਦੇ ਸੀ ਕਿ ਪਹਿਲਾਂ ਮੇਨ ਐਂਟਰੀ ਆ ਜਿਹੜੀਆਂ ਉਹ ਉਹਨਾਂ ਨੂੰ ਠੀਕ ਕਰ ਲਈਏ। ਉਹਨਾਂ ਦੇ ਨਾਲ ਨਾਲ ਹੁਣ ਗਲੀਆਂ ਦਾ ਵੀ ਅਸੀਂ ਕੰਮ ਸ਼ੁਰੂ ਕੀਤਾ, ਜਿਹੜੀਆਂ ਪਹਿਲ ਦੇ ਆਧਾਰ ਤੇ ਜਿਹੜੀਆਂ ਜ਼ਿਆਦਾ ਖਰਾਬ ਹੈ, ਜਿੱਥੇ ਵਾਕਈ ਜ਼ਿਆਦਾ ਲੋੜ ਹੈ। ਸੋ ਅੱਜ ਇੱਥੇ ਆਏ ਹਾਂ, 49.5 ਲੱਖ ਰੁਪਏ ਦੀ ਲਾਗਤ ਨਾਲ ਜਿਹੜੀ ਇਹ ਸਾਰੀ ਗਲੀ ਬਣਨੀ ਹੈ ਔਰ ਇੰਟਰਲੌਕ ਟਾਈਲਸ ਇਹ ਤੇ ਇਹਦੀਆਂ ਜਿਹੜੀਆਂ ਬ੍ਰਾਂਚਸ ਹੈ ਉੱਥੇ ਵੀ ਲੱਗਣੀਆਂ ਨੇ। ਔਰ ਮਤਲਬ ਕੱਲ੍ਹ ਤੋਂ ਹੀ ਆਪਾਂ ਇਹਦਾ ਕੰਮ ਸ਼ੁਰੂ ਕਰਾਂਗੇ। ਸੋ ਸਾਰੇ ਜਿਹੜੇ ਇਸ ਗਲੀ ਦੇ ਵਾਸੀ ਨੇ ਜਾਂ ਆਲੇ ਦੁਆਲੇ ਸਾਰੇ ਸਾਡੇ ਸਾਥੀ ਰਹਿੰਦੇ ਨੇ, ਜਿਹੜੇ ਸਤਿਕਾਰਯੋਗ ਸਾਰੇ ਸੱਜਣ ਰਹਿੰਦੇ ਨੇ, ਉਹਨਾਂ ਨੂੰ ਵੀ ਮੈਂ ਬੇਨਤੀ ਕਰਦਾ ਕਿ ਕੋਈ ਪਾਣੀ ਦਾ, ਸੀਵਰੇਜ ਦਾ ਕਨੈਕਸ਼ਨ ਹੈ, ਉਹ ਪਹਿਲਾਂ ਕਰ ਲਓ। ਔਰ ਇੱਕ ਮੈਂ ਜ਼ਰੂਰ ਕਹੂੰਗਾ ਕਿ ਆਪਾਂ ਆਪਣੇ ਵਾਲੀ ਸਾਈਡ ਉੱਚਾ ਕਰ ਲੈਂਦੇ ਹਾਂ ਤੇ ਜਿਹੜਾ ਆਪਣਾ ਪਾਣੀ ਹੈ ਉਹ ਸੜਕ ਦੇ ਵਿਚਾਲੇ ਖੜ੍ਹਨ ਲੱਗ ਜਾਂਦਾ, ਫਿਰ ਸੜਕ ਬਹੁਤ ਜਲਦੀ ਟੁੱਟ ਜਾਂਦੀ ਹੈ। ਉਹਦਾ ਆਪਾਂ ਜ਼ਰੂਰ ਧਿਆਨ ਰੱਖਣਾ ਕਿ ਜਿਹੜਾ ਪਾਣੀ ਹੈ ਉਹ ਆਪਣਾ ਹੀ ਹੈ, ਜਿਹੜਾ ਵੀ ਆਉਂਦਾ ਹੈ, ਉਹਦੀ ਨਿਕਾਸੀ ਦਾ ਵੀ ਜਿਹੜਾ ਪ੍ਰਬੰਧ ਹੈ ਉਹ ਸਹੀ ਤਰੀਕੇ ਨਾਲ ਹੋਵੇ, ਤਾਂ ਜੋ ਜਿਹੜੀ ਇਹ ਸੜਕ ਬਣੂ, ਜਿਹੜੀ ਇਹ ਗਲੀ ਬਣੂਗੀ, ਤਾਂ ਉਹਦੀ ਜਿਹੜੀ ਲਾਈਫ ਹੈ ਉਹ ਲੰਬੀ ਹੋਵੇ, ਤਾਂ ਜੋ ਆਪਾਂ ਨੂੰ ਆਉਣ ਵਾਲੇ ਸਮੇਂ 'ਚ ਕੋਈ ਅਸੁਵਿਧਾ ਨਾ ਹੋਵੇ।
ਕਿੰਨੇ ਕੁ ਸਮੇਂ ਦਾ ਕੰਮ ਹੈ ਤੇ ਹੋਰ ਕਿੰਨੀ ਗਲੀਆਂ ਜਿਹੜੇ ਕੰਮ ਸ਼ੁਰੂ ਹੋਣਾ?
ਦੇਖੋ ਜੀ, ਕੋਈ ਵੀ ਗਲੀ ਅਸੀਂ ਜਾਂ ਸੜਕ ਰਹਿਣ ਨਹੀਂ ਦੇਣੀ। ਔਰ ਮਾਨਸਾ 'ਚ ਜਿਹੜੀਆਂ ਸੜਕਾਂ ਦੀ ਮੈਂ ਗੱਲ ਕਰਾਂ ਤਾਂ ਅਸੀਂ ਲਗਭਗ 29 ਜਿਹੜੀਆਂ ਸੜਕਾਂ ਹੈ ਉਹ 31 ਮਾਰਚ ਤੋਂ ਪਹਿਲਾਂ ਪਹਿਲਾਂ ਸਾਡਾ ਬਣਾਉਣ ਦਾ ਟੀਚਾ ਹੈ। ਸ਼ਹਿਰ ਦੀਆਂ 29 ਰੋਡਸ ਹੈਗੀਆਂ ਜਿਹੜੀਆਂ ਛੋਟੀਆਂ ਵੱਡੀਆਂ ਮਿਲਾ ਕੇ, ਔਰ ਭਾਵੇਂ ਉਹ ਮਤਲਬ ਰਮਨ ਸਿਨੇਮਾ ਰੋਡ ਹੋਵੇ, ਭਾਵੇਂ ਕਚਹਿਰੀ ਰੋਡ ਹੋਵੇ, ਭਾਵੇਂ ਅਗਰਸੈਨ ਮਾਰਗ ਹੋਵੇ ਜਾਂ ਅਗਰਵਾਲ ਜਿਹੜਾ ਅਗਰਸੈਨ ਆਪਣਾ ਉਹ ਹੈ ਭਵਨ ਹੈ, ਉਹ ਵੀ ਸ਼ੁਰੂ ਹੋ ਚੁੱਕਿਆ। ਮਤਲਬ ਅਨਾਜ ਮੰਡੀ ਦੇ ਨਾਲ ਵਾਲੀ ਵੀ ਸ਼ੁਰੂ ਹੋ ਚੁੱਕੀ ਹੈ। ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਚੌਂਕ ਤੋਂ ਜਿਹੜੀਆਂ ਜਵਾਹਰਕੇ ਪੁਲ ਤੱਕ ਜਾਂਦੀਆਂ ਉਹ ਵੀ ਹੈ, ਸੂਏ ਵਾਲੀ ਰੋਡ ਬਣ ਚੁੱਕੀ ਹੈ। ਔਰ ਆਉਣ ਵਾਲੇ ਸਮੇਂ 'ਚ ਸਾਰੀਆਂ ਮਤਲਬ ਸਾਡਾ ਇਹ ਹੈਗਾ ਟੀਚਾ ਕਿ 31 ਮਾਰਚ ਤੋਂ ਪਹਿਲਾਂ ਪਹਿਲਾਂ ਇਹ ਸਾਰਿਆਂ ਨੂੰ ਅਸੀਂ ਕੰਪਲੀਟ ਕਰਾਂਗੇ।
ਧੰਨਵਾਦ ਕਰਦੇ ਹਾਂ ਜਿੱਥੇ ਨਗਰ ਕੌਂਸਲ ਮਾਨਸਾ ਤੇ ਸਾਡੇ ਸਤਿਕਾਰਯੋਗ ਐਮਐਲਏ ਡਾਕਟਰ ਵਿਜੇ ਸਿੰਗਲਾ ਜੀ, ਕਿਉਂਕਿ ਅਸੀਂ ਪਿਛਲੇ ਦਿਨਾਂ ਤੋਂ ਦੇਖ ਰਹੇ ਹਾਂ ਜਿੱਥੇ ਸ਼ਹਿਰ ਦੇ ਵਿੱਚ ਪਾਈਪਲਾਈਨ ਪਾਉਣ ਦਾ, ਘਰਾਂ ਵਾਸਤੇ ਪਾਣੀ ਦੀਆਂ ਪਾਈਪਾਂ ਪਾਉਣ ਦਾ ਕੰਮ ਵੱਡੇ ਲੈਵਲ ਤੇ ਚੱਲ ਰਿਹਾ ਹੈ, ਉੱਥੇ ਇੱਕ ਵੱਡੀ ਜਿਹੜੀ ਸ਼ਹਿਰ ਦੀ ਜ਼ਰੂਰਤ ਸੀ ਵੀ ਆਪਣੇ ਸੀਵਰੇਜ ਦੇ ਪਾਣੀ ਦੀ, ਉਹ ਵੀ 50% ਕੰਮ ਉਹ ਵੀ ਹੋ ਗਿਆ। ਤੇ ਉਸ ਤੋਂ ਬਾਅਦ ਨਾਲ ਹੀ ਖੁਸ਼ੀ ਦੀ ਗੱਲ ਇਹ ਹੈ ਵੀ ਸਾਡੇ ਸ਼ਹਿਰ ਦੀਆਂ ਜਿੰਨੀਆਂ ਮੇਨ ਸੜਕਾਂ, ਮੇਨ ਐਂਟਰੀਆਂ, ਜਿੱਥੇ ਉਹਨਾਂ ਦਾ ਉਦਘਾਟਨ ਕੀਤਾ, ਉੱਥੇ ਕਾਫੀ ਲੰਮੀ ਸਮੇਂ ਤੋਂ ਇਹ ਫੌਜੀ ਸਟਰੀਟ ਹੈ ਜਿਹੜੀ, ਇਹ ਦਿੱਕਤ ਆ ਰਹੀ ਸੀ ਤੇ ਸਾਡੇ ਐਮਸੀ ਸਾਹਿਬਾਨ ਕਾਫੀ ਸਮੇਂ ਤੋਂ ਪ੍ਰਧਾਨ ਸਾਹਿਬ ਨੂੰ ਕਹਿ ਰਹੇ ਸੀ ਵੀ ਇਹ ਤਿਆਰ ਕੀਤਾ ਜਾਵੇ ਤੇ ਪ੍ਰਧਾਨ ਸਾਹਿਬ ਨੇ ਐਮਐਲਏ ਸਾਹਿਬ ਨਾਲ ਜੋ ਪਿਛਲੀਆਂ ਮੀਟਿੰਗਾਂ ਹੋਈਆਂ, ਉਹਦੇ ਵਿੱਚ ਸ਼ਹਿਰ ਵਾਸਤੇ ਵੱਡੇ ਵੱਡੇ ਕੰਮ ਲਿਆਂਦਾ। ਉੱਥੇ ਅਸੀਂ ਸ਼ਹਿਰ ਵਾਸੀਆਂ ਨੂੰ ਵੀ ਇਹੀ ਬੇਨਤੀ ਕਰਾਂਗੇ ਵੀ ਜਿੱਥੇ ਪੰਜਾਬ ਸਰਕਾਰ, ਐਮਐਲਏ ਸਾਹਿਬ ਵਧੀਆ ਕੰਮ ਕਰ ਰਹੇ ਨੇ, ਤਾਂ ਕਿਰਪਾ ਕਰਕੇ ਇਹਨਾਂ ਕੰਮਾਂ ਦੀ ਸਹਾਇਤਾ ਕੀਤੀ ਜਾਵੇ, ਕਿਉਂਕਿ ਵਿਰੋਧ ਕਰਨਾ ਹਰ ਇੱਕ ਦਾ ਹੱਕ ਹੈ। ਸਾਡੇ ਬਹੁਤ ਭਰਾ ਨੇ ਜਿਹੜੇ ਹਮੇਸ਼ਾ ਸਮੇਂ-ਸਮੇਂ ਦੇ ਉੱਤੇ ਵਿਰੋਧੀ ਗਤੀਵਿਧੀਆਂ ਕਰਦੇ ਨੇ, ਉਹ ਹੱਕ ਹੈ ਉਹਨਾਂ ਦਾ ਕਰਨ, ਪਰ ਜਦੋਂ ਚੰਗਾ ਕੰਮ ਹੁੰਦਾ ਤਾਂ ਬੇਨਤੀ ਹੈ ਵੀ ਉਹ ਚੰਗੇ ਕੰਮ ਦੀ ਵੀ ਸਹਾਇਤਾ ਕਰਨ। ਧੰਨਵਾਦ।